ਇੱਕ ਪਾਸੇ ਤਾਂ ਜਿੱਥੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸੂਬੇ ਭਰ ਵਿੱਚ ਚੋਣ ਜਾਬਤਾ ਲੱਗਾ ਹੋਇਆ ਹੈ, ਉੱਥੇ ਹੀ ਪੁਲਿਸ ਵੱਲੋਂ ਵੀ ਸੁਰੱਖਿਆ ਦੇ ਸਖਤ ਬੰਦੋਬਸਤ ਕੀਤੇ ਗਏ ਨੇ। ਪਰ ਇਸ ਸਭ ਦੇ ਬਾਵਜੂਦ ਬੇਖੌਫ ਚੋਰ ਆਏ ਦਿਨ ਹੀ ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਪੁਲਿਸ ਦੇ ਇਨ੍ਹਾਂ ਸੁਰੱਖਿਆ ਪ੍ਰਬੰਧਾਂ ਦੀ ਫੂਕ ਕੱਢ ਰਹੇ ਨੇ। ਚੋਰੀ ਦਾ ਇੱਕ ਹੋਰ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਸੰਘਣੀ ਬਸੋਂ ਵਾਲੇ ਮੁਹੱਲਾ ਪਲਾਹੀ ਗੇਟ ਵਿਖੇ, ਜਿੱਥੇ ਕਿ ਚੋਰ ਘਰ ਦੇ ਬਾਹਰ ਖੜੀ ਜੈਨ ਕਾਰ ਚੋਰੀ ਕਰਕੇ ਫਰਾਰ ਹੋ ਗਏ। ਜ਼ਿਕਰਯੋਗ ਹੈ ਕਿ ਚੋਰੀ ਦੀ ਇਹ ਘਟਨਾ ਨਜ਼ਦੀਕ ਲੱਗੇ ਸੀਸੀਟੀਵੀ ਵਿੱਚ ਵੀ ਕੈਦ ਹੋ ਗਈ, ਜਿਸ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਚੋਰਾਂ ਨੇ ਕਾਰ ਨੂੰ ਚੋਰੀ ਕੀਤਾ ਤੇ ਬੜੀ ਹੀ ਹੁਸ਼ਿਆਰੀ ਨਾਲ ਲੈ ਗਏ। ਇਸ ਸੰਬੰਧੀ ਗੱਲਬਾਤ ਕਰਦਿਆਂ ਪਰਮਿੰਦਰ ਕਲੇਰ ਤੇ ਇੱਕ ਹੋਰ ਵਿਅਕਤੀ ਨੇ ਦੱਸਿਆ ਕਿ ਰਾਤ ਤਕਰੀਬਨ 10 ਵਜੇ ਉਹਨਾਂ ਨੇ ਆਪਣੀ ਜੈਨ ਕਾਰ ਰੋਜ਼ਾਨਾ ਦੀ ਤਰ੍ਹਾਂ ਘਰ ਦੇ ਬਾਹਰ ਖੜੀ ਕੀਤੀ ਸੀ ਤੇ ਸਵੇਰੇ ਜਦੋਂ ਉੱਠ ਕੇ ਦੇਖਿਆ ਤਾਂ ਉਹਨਾਂ ਦੀ ਕਾਰ ਮੌਕੇ ਤੇ ਮੌਜੂਦ ਨਹੀਂ ਸੀ। ਉਹਨਾਂ ਦੱਸਿਆ ਕਿ ਇਸ ਘਟਨਾ ਤੋਂ ਬਾਅਦ ਉਹਨਾਂ ਜਦੋਂ ਸੀਸੀਟੀਵੀ ਚੈੱਕ ਕੀਤੇ ਤਾਂ ਦੇਖਿਆ ਕਿ ਦੋ ਵਿਅਕਤੀ ਅਲਟੋ ਕਾਰ ਵਿੱਚ ਆਏ ਤੇ ਉਹਨਾਂ ਵਿੱਚੋਂ ਇੱਕ ਵਿਅਕਤੀ ਨੇ ਉਹਨਾਂ ਦੀ ਕਾਰ ਚੋਰੀ ਕੀਤੀ ਤੇ ਫਰਾਰ ਹੋ ਗਿਆ, ਜਿਸ ਬਾਰੇ ਉਹਨਾਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਉਹਨਾਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਦੀ ਕਾਰ ਉਹਨਾਂ ਦੇ ਹਵਾਲੇ ਕੀਤੀ ਜਾਵੇ।
ਆਪਣਾ?
ਮੇਰਾ ਪਰਵਿੰਦਰ ਕਲੇਰ ਹੈ ਜੀ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਪਲਾਹੀ ਗੇਟ ਖੜੇ ਆ?
ਸਰ, ਰਾਤੀ ਅਸੀਂ 10 ਕੁ ਵਜੇ ਦੇ ਕਰੀਬ ਗੱਡੀ ਲਾਈ ਆ ਇੱਥੇ ਤੇ ਆ ਇੱਥੇ ਹੀ ਲੱਗੀ ਹੋਈ ਸੀਗੀ ਤੇ ਸਵੇਰੇ ਜਦੋਂ ਮੁੰਡਾ ਸੈਰ ਕਰਨ ਗਿਆ, ਗੱਡੀ ਦੇਖੀ ਹੈ ਤੇ ਗੱਡੀ ਸਵੇਰੇ ਹੈ ਨਹੀਂ ਸੀ।
ਸਰ, ਕਿਹੜਾ ਮਾਡਲ ਆ ਗੱਡੀ ਦਾ ਤੇ ਕਿਹੜਾ ਰੰਗ ਦਾ?
2006 ਮਾਡਲ ਹੈ ਸਰ, ਜੈਨ ਗੱਡੀ ਹੈ, ਸਿਲਵਰ ਕਲਰ ਹੈ।
ਤੇ
ਤੇ ਕੈਮਰੇ ਦੀ ਰਿਕਾਰਡਿੰਗ ਦੇਖੀ ਹੈ ਇੱਕ ਦੀ ਸਰ, ਉਹਦੇ ਵਿੱਚ ਅਲਟੋ ਗੱਡੀ 'ਚ ਆਉਂਦੇ ਆ ਬੰਦੇ।
ਕਿੰਨੇ ਵਿਅਕਤੀ ਆ ਰਹੇ ਜੀ?
ਦੋ ਜਣੇ ਆ ਜੀ ਉਹ। ਤੇ ਉਹ ਗੱਡੀ ਇੱਕ ਉੱਤਰ ਕੇ ਗੱਡੀ ਦੇ ਵਿੱਚੋਂ ਚਾਬੀ ਲਾਉਂਦਾ ਹੈ ਤੇ ਗੱਡੀ ਲੈ ਜਾਂਦਾ ਹੈ, ਉਹ ਟਿੱਪਰ ਮਾਰਦਾ ਹੈ ਦੂਸਰੇ ਨੂੰ ਅਲਟੋ ਵਾਲਾ, ਤੇ ਉਹ ਗੱਡੀ ਕੱਢ ਕੇ ਲੈ ਜਾਂਦਾ ਹੈ।
ਤੇ ਕਿੰਨੇ ਕੁ ਵਜੇ ਦਾ ਹਾਦਸਾ ਹੈ?
ਇਹ ਕੋਈ 4:10 ਵਜੇ ਦਾ, 4:10 ਮਿੰਟ ਤੇ ਆ।
ਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਹਾਂ ਆਪਾਂ?
ਮੰਗ ਸਰ ਇਹੀ ਹੈ ਕਿ ਸਾਡੀ ਗੱਡੀ ਦੀ ਭਾਲ ਕੀਤੀ ਜਾਵੇ ਜਲਦੀ ਤੋਂ ਜਲਦੀ ਤੇ ਇਹਨਾਂ ਨੂੰ ਜਿਹੜੇ ਇਹ ਗਰੋਹ ਹੈਗਾ ਇਹਨਾਂ ਨੂੰ ਫੜਿਆ ਜਾਵੇ ਤਾਂ ਕਿ ਅੱਗੇ ਤੋਂ ਕੋਈ ਐਦਾਂ ਦੀ ਵਾਰਦਾਤ ਨਾ ਹੋ ਸਕੇ।
ਪੁਲਿਸ ਕੰਪਲੀਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਜੀ, ਕਰਕੇ ਆਏ ਜੀ।
ਜੀ ਆਪਣਾ?
ਭਾਈ ਸੂਰਜ ਕੁਮਾਰ।
ਹਾਂਜੀ, ਅੱਜ ਪਲਾਹੀ ਗੇਟ ਖੜੇ ਆ ਸੜਕ ਤੇ, ਕੀ ਮਾਮਲਾ ਕੀ ਹੈ ਜਿਹੜਾ?
ਭਾਈ ਕੱਲ ਅਸੀਂ ਗੱਡੀ ਲਈ ਸੀ ਇੱਥੇ ਆਪਣੇ ਤੇ 10 ਕੁ ਵਜੇ ਲਾਈ ਸੀ ਰਾਤ ਨੂੰ, ਤੇ ਜਦੋਂ ਅਸੀਂ ਸਵੇਰੇ ਆਏ ਸਾਡੀ ਗੱਡੀ ਹੈ ਨਹੀਂ ਸੀ ਇੱਥੇ।
ਤੇ ਗੱਡੀ ਕਿਹੜੀ ਸੀਗੀ, ਕਿਹੜੇ ਰੰਗ ਦੀ ਸੀਗੀ, ਕਿਹੜਾ ਮਾਡਲ ਆ?
ਗੱਡੀ ਗੋਲਡਨ ਰੰਗ ਦੀ, 2006 ਮਾਡਲ ਸੀ ਤੇ ਆਪਣੇ 2006 ਮਾਡਲ ਸੀ। ਹਾਂਜੀ।
ਤੇ ਕਲਰ ਕਿਹੜਾ ਸੀਗਾ ਜੀ?
Colour silver. ਹਾਂਜੀ।
ਤੇ ਰਾਤੀ ਕਿੰਨੇ ਵਜੇ ਖੜੀ ਕੀਤੀ ਤੁਸੀਂ?
10 ਵਜੇ ਲਾਈ ਸੀ ਇੱਥੇ।
ਤੇ ਆਪਾਂ ਨੂੰ ਕਿੱਦਾਂ ਇਤਲਾਹ ਮਿਲੀ ਇਸ?
ਜਦੋਂ ਸਵੇਰੇ ਅਸੀਂ ਸੁੱਤੇ ਪਏ ਉੱਠੇ, ਬਾਹਰ ਆਣ ਕੇ ਦੇਖਿਆ ਜਦੋਂ, ਤੇ ਫਿਰ ਕਹਿੰਦੇ ਗੱਡੀ ਹੈ ਨਹੀਂ।
ਤੇ ਕੋਈ ਸੀਸੀਟੀਵੀ ਕੈਮਰਿਆਂ 'ਚ ਆਏ ਬੰਦੇ?
ਹਾਂਜੀ ਹਾਂਜੀ, ਆਏ, ਅਲਟੋ ਕਾਰ 'ਚ ਆਏ ਸੀ ਬੰਦੇ।
ਆਲਟੋ ਕਾਰ ਦੇ ਵਿੱਚ ਆਏ ਆ ਬੰਦੇ।
ਦੋ ਬੰਦੇ ਆਏ ਸੀ ਅਲਟੋ ਕਾਰ ਦੇ ਵਿੱਚ ਤੇ ਇੱਕ ਇੱਥੇ ਗੱਡੀ ਮੋੜ ਕੇ ਇੱਕ ਲੈ ਗਿਆ ਸੀ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ ਹਾਂਜੀ, ਉਹਨਾਂ ਕਰਕੇ ਆਏ ਆ ਪੁਲਿਸ ਕੰਪਲੇਂਟ।
ਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆ ਜਿੱਦਾਂ ਹੁਣ ਮਤਲਬ ਕਿ?
ਉਹੀ ਕਹਿੰਦੇ ਕਰਦਾ ਹੈ ਹੱਲ ਪੁਲਿਸ ਵਾਲੇ, ਕਹਿੰਦੇ ਸ਼ਾਮ ਕੱਲ੍ਹ ਤੱਕ ਦੇਖਦੇ ਆ, ਭਾਲ ਕੀਤੀ ਜਾਵੇ ਸਾਡੀ।
ਇਹੀ ਹੈ ਕਿ ਗੱਡੀ ਦੀ ਭਾਲ ਕੀਤੀ ਜਾਵੇ।